ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੋਬਿੰਦ, ਮੈਂ ਪਟਿਆਲਾ ਡਿਸਟ੍ਰਿਕਟ ਤੋਂ ਅਤੇ ਮੇਰਾ DSD ਦਾ ਮਤਲਬ ਮੈਂ ਜੋਬ ਕਰਦਾ DSD 'ਚ, ਜੋ ਕਿ ਸੇਵਾ ਕੇਂਦਰ ਦਾ ਇੱਕ ਪ੍ਰੋਜੈਕਟ ਹੈ 1076 ਵਾਲਾ।
ਕਦੀ ਡਾਕੂਮੈਂਟ ਬਣਵਾਉਣ ਦੀ ਮੈਨੂੰ ਜ਼ਰੂਰਤ ਪੈਂਦੀ ਸੀ ਤਾਂ ਮੈਨੂੰ ਸੁਵਿਧਾ ਕੇਂਦਰ 'ਚ ਜਾਣਾ ਪੈਂਦਾ ਸੀਗਾ। ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀਗੀਆਂ ਅਤੇ ਮੈਂ ਇੱਕ ਦੁਕਾਨਦਾਰ ਹਾਂ ਅਤੇ ਮੈਨੂੰ ਆਪਣੀ ਦੁਕਾਨਦਾਰੀ ਛੱਡ ਕੇ ਜਾਣਾ ਪੈਂਦਾ ਸੀਗਾ। ਮੇਰੀ ਦਿਹਾੜੀ ਵੀ ਟੁੱਟਦੀ ਸੀਗੀ। ਮੈਂ ਬੈਕਵਰਡ ਏਰੀਆ ਅਤੇ ਬੇਟੀ ਦੇ ਜਨਰਲ ਕਾਸਟ ਦੇ ਸਰਟੀਫਿਕੇਟ ਲਈ ਅਪਲਾਈ ਕੀਤਾ ਸੀਗਾ। ਉਸ ਤੋਂ ਬਾਅਦ ਅਗਲੇ ਦਿਨ ਹੀ ਮੇਰੇ ਕੋਲ ਲੜਕਾ ਸਰਵਿਸ ਦੇਣ ਲਈ ਆ ਗਿਆ ਅਤੇ ਮੈਂ ਉਹਨਾਂ ਦੇ ਲਈ ਜੋ ਡਾਕੂਮੈਂਟ ਦੱਸੇ ਸੀ, ਉਹ ਡਾਕੂਮੈਂਟ ਮੇਰੇ ਕੋਲ ਰੈਡੀ ਹੈ।
ਮੈਂ ਇੱਕ ਸਟੂਡੈਂਟ ਹਾਂ ਅਤੇ ਇਸ ਕਰਕੇ ਮੈਂ ਐਡਮਿਸ਼ਨ ਕਰਵਾਉਣੀ ਹੈ, ਜਿਸ ਕਰਕੇ ਮੈਨੂੰ ਕੁਝ ਸਰਟੀਫਿਕੇਟਸ ਦੀ ਲੋੜ ਹੈ। ਮੇਰੇ ਪਾਪਾ ਇੱਕ ਬਿਜ਼ਨਸਮੈਨ ਨੇ ਅਤੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਸੁਵਿਧਾ ਕੇਂਦਰ ਜਾ ਕੇ ਲਾਈਨ ਦੇ ਵਿੱਚ ਲੱਗ ਕੇ ਆਪਣੇ ਡਾਕੂਮੈਂਟਸ ਨੂੰ ਬਣਵਾ ਸਕੀਏ। ਇਸ ਕਰਕੇ ਅਸੀਂ ਐਡਵਰਟੀਜ਼ਮੈਂਟ ਵੇਖੀ ਸੀ, ਜਿਸ ਨੂੰ ਅਸੀਂ ਬੁੱਕ ਕੀਤਾ ਫੋਨ ਕਾਲ ਕਰਕੇ, ਅਤੇ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਜਿਸ ਟਾਈਮ ਦੇ ਵਿੱਚ ਵਿੱਚ ਹੀ ਜਿਹੜੇ ਅੰਕਲ ਨੇ ਉਹ ਆ ਗਏ ਸੀਗੇ ਅਤੇ ਸਾਡੇ ਡਾਕੂਮੈਂਟਸ ਜਿਹੜੇ ਅਸੀਂ ਅਪਲਾਈ ਕਰਨੇ ਸੀ, ਉਹ ਅਪਲਾਈ ਹੋ ਗਏ ਸੀਗੇ। ਇਸ ਨਾਲ ਬਹੁਤ ਚੀਜ਼ਾਂ ਈਜ਼ੀ ਹੋ ਗਈਆਂ ਸੀਗੀਆਂ।
ਪੰਜਾਬ_ਸਰਕਾਰ ਨੇ ਉਪਰਾਲਾ ਕੀਤਾ ਹੈ, ਇਹ ਬਹੁਤ ਚੰਗਾ ਉਪਰਾਲਾ ਹੈ। ਮੈਂ ਇਸ ਦਾ CM Bhagwant Mann ਜੀ ਦਾ ਅਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਈਜ਼ੀ ਤਰੀਕੇ ਨਾਲ ਘਰ ਬੈਠੇ ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ। 1076 'ਤੇ ਤੁਸੀਂ ਫੋਨ ਕਰੋ ਅਤੇ ਜਿਹੜੀ ਤੁਹਾਡੀ ਅਪੁਆਇੰਟਮੈਂਟ ਹੈ ਪਹਿਲਾਂ ਸਾਡੇ ਸੀਨੀਅਰ ਕੋਲ ਜਾਂਦੀ ਹੈ ਜੀ। ਉਹ ਸੀਨੀਅਰ ਫਿਰ ਸਾਡੀ ID 'ਚ ਪਾਉਂਦੇ ਨੇ ਅਤੇ ਉਹ ID through ਅਸੀਂ ਤੁਹਾਨੂੰ ਕੰਟੈਕਟ ਕਰਦੇ ਹਾਂ ਜੀ, ਠੀਕ ਹੈ। ਜਿਸ ID ਵਿੱਚ ਤੁਹਾਡਾ ਫੋਨ ਨੰਬਰ ਹੁੰਦਾ, ਤੁਹਾਡੇ ਪਿੰਡ ਦਾ ਨਾਮ, ਤੁਸੀਂ ਕਿੱਥੇ ਰਹਿੰਦੇ ਹੋ, ਅਤੇ ਅਸੀਂ ਤੁਹਾਨੂੰ ਕੰਟੈਕਟ ਕਰਦੇ ਹਾਂ ਜੀ। ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਜ਼ਿਆਦਾ ਦਿਲੋਂ ਧੰਨਵਾਦ ਜੋ ਇਹਨਾਂ ਨੇ ਇਹ ਸਰਵਿਸ ਚਲਾਈ ਅਤੇ ਸਾਨੂੰ ਰੁਜ਼ਗਾਰ ਵੀ ਲਾਇਆ।